ਸਾਰੇ ਛੋਟੇ ਚਾਹੀਦੇ ਨਹੀਂ ਕਰਾ ਲੋ ਨੋਕਾਂ ਦਾ ਕੰਮ ਕਰੋ ਤੇ ਕਿਸ ਨੂੰ ਨਾ ਨਾ ਕਰੋ ਜਿਹੜਾ ਵੀ ਆ ਜਾਂਦਾ ਕਾਂਗਰਸੀ ਆ ਜਾਏ ਕੱਲ ਹੀ ਆ ਜਾਏ ਸਭ ਨੂੰ ਜੀ ਇਹਨੂੰ ਗੈਂਗਸਟਰ ਵਾਜ ਦਾ ਨਾਮ ਵਿੱਚ ਚੱਲ ਰਿਹਾ ਸੀ ਉਹ ਵੇਖੋ ਜੋ ਮਰਜ਼ੀ ਕੋਈ ਕਹਿੰਦਾ ਰਹੇ ਉਹ ਤੇ ਜਿਹੜੇ ਹੈਗੇ ਉਹ ਫਿਰ ਯਾਹਰ ਕਰਦੇ ਪਏ ਸੀ ਵੀ ਹੈਗੇ ਸਾਡੀ ਤੇ ਪਾਰਟੀ ਜਿਹੜੀ ਐਵੇਂ ਆਮ ਆਮ ਪਾਰਟੀ ਹੈ ਕੋਈ ਕਿਸੇ ਨਾ ਕੋਈ ਇਲਾਕਾ ਦੇਖ ਨਹੀਂ ਸਾਡਾ ਹੈਗਾ ਜਿਹੜੀ ਗੈਸ ਇਹ ਤਾਂ ਪਹਿਲਾਂ ਹੀ ਪੈਦਾ ਹੋ ਚੁੱਕੀ ਸੀ ਤੇ ਕੀ ਇਹ ਤੁਹਾਡੇ ਤੇ ਕਿਉਂ ਮੜਿਆ ਜਾ ਰਿਹਾ ਸੀ ਇਹ ਫਿਰ ਹੁਣ ਗਲਤ ਇਹ ਜੋ ਮਰਜੀ ਮੜੀ ਜਾਏ ਬੋਲਣ ਦੀ ਗੱਲ ਹੈ ਜੋ ਮਰਜੀ ਬੋਲ ਲੈਣ ਕਿਸੇ ਨੇ ਜਬਾਨ ਥੋੜੀ ਖੜ ਲੈਣੇ ਨਾ ਸਾਡੀ ਫੜ ਲੈਣੇ ਉਹਦੇ ਕੋਲ ਨੇ ਪਰ ਸਾਡਾ ਆਮ ਪਾਰਟੀ ਆ ਅਸੀਂ ਆਮ ਪਾਰਟੀ ਨਾਲ ਕੰਮ ਕਰਾਂਗੇ ਆਮ ਪਾਰਟੀ ਨਾਲ ਰਵਾਂਗੇ ਜਿਹੜੀ ਪਹਿਲਾਂ ਜਿਹੜਾ ਆਮ ਹੀ ਜਿਹੜਾ ਚੱਲਦਾ ਰਿਹਾ ਚੋਣ ਪ੍ਰਚਾਰ ਦੇ ਵਿੱਚ ਇਹ ਹੰਕਾਰ ਤੇ ਪਰਿਵਾਰ ਉਹਦੇ ਲੜਾਈ ਆ ਕੀ ਲੱਗਦਾ ਕਿ ਅੱਜ ਜਿੱਤ ਹੋਈ ਹੈ ਹਾਂਜੀ ਹਾਂਜੀ ਇਹ ਹੰਕਾਰ ਉਹਦਾ ਜੀ ਉਹ ਦੇ ਗਿਆ ਤੁਹਾਨੂੰ ਬਧਾਈਆਂ ਜੀ ਬਾਕੀ ਸਭ ਤੋਂ ਆਂਦਾ ਸੀ ਮੈਂ ਗਰਦੀਪ ਸਿੰਘ ਨਾਲ ਉਹਦੇ ਤੋਂ ਥੇ ਗੋਡਾ ਦੇਣਾ ਉਹ ਬਾਬੇ ਬੁੱਢਾ ਸਾਹਿਬ ਨੇ ਇਹਨੂੰ ਬਚਾਇਆ ਹੁਣ ਉਹਦੀ ਉਹਦੀ ਤੌਂ ਤੇ ਆ ਗਿਆ